ਚੌਂਕੜੀ ਮਾਰ ਕੇ ਲੰਮੇ ਸਮੇਂ ਤੱਕ ਨਾ ਬੈਠ ਸਕਣਾ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਕੱਲ ਅਸੀਂ ਦਰਬਾਰ ਸਾਹਿਬ ਗਏ, ਅਕਾਲ ਤਖਤ ਦੇ ਅੱਗੇ ਬੈਠੇ ਸੀ ਸਵੇਰੇ ਦੋ ਵਜੇ। ਮੈਕਸਿਮਮ ਸਾਰੀ ਸੰਗਤ ਪਾਠ ਕਰਦੀ ਸੀ। ਪਾਠ ਕਰਦੇ ਦੌਰਾਨ ਮੈਂ ਦੇਖਿਆ ਵੀ ਕੋਈ ਪੇਸ਼ੈਂਟ ਇਦਾਂ ਗੋਡਾ ਕਰਦਾ, ਥੋੜੇ ਟਾਈਮ ਬਾਅਦ ਹੀ ਫਿਰ ਦੂਸਰਾ ਗੋਡਾ ਸਿੱਧਾ ਕਰਕੇ ਫੇਰ ਇਦਾਂ ਕਰਦਾ। ਕਾਰਨ ਕੀ ਹੈ, ਚੌਂਕੜੀ ਕਿਉਂ ਨਹੀਂ ਪ੍ਰੋਪਰ ਵੱਜਦੀ? ਕਿਉਂਕਿ ਆਪਣੇ ਕੁਆਡਰੀਸੈਪ ਮਸਲ ਕਈ ਵਾਰ ਟਾਈਟ ਵੀ ਹੋ ਜਾਂਦੇ ਨੇ ਔਰ ਕਮਜ਼ੋਰ ਵੀ ਹੋ ਜਾਂਦੇ ਨੇ। ਤੁਸੀਂ ਆਹ ਦੋ ਸਟ੍ਰੈਚ ਕਰਨੇ ਸ਼ੁਰੂ ਕਰ ਦਿਓ, ਦੋ ਕਸਰਤਾਂ ਸ਼ੁਰੂ ਕਰ ਦਿਓ, ਤੁਹਾਡੀ ਚੌਂਕੜੀ ਵੱਜਣ ਲੱਗ ਜਾਏਗੀ। ਪਹਿਲਾ ਕੀ ਹੈ? ਬਟਰਫਲਾਈ। ਤੁਸੀਂ ਇਦਾਂ ਬੈਠ ਜਾਓਗੇ, ਦੋਨੋਂ ਆਪਣੇ ਗੁੱਠਿਆਂ ਨੂੰ ਫੜ ਲੈਣਾ ਔਰ ਇਦਾਂ ਬਟਰਫਲਾਈ ਕਰਨਾ, ਇੱਕ ਦੋ ਤਿੰਨ ਚਾਰ ਡੈਸ਼ ਡੈਸ਼ ਵੀਹ। ਇਸ ਦੇ ਪੰਜ ਸੈੱਟ ਸਵੇਰੇ, ਦੁਪਹਿਰੇ, ਸ਼ਾਮ। ਦੂਸਰੀ ਕਸਰਤ ਕੀ ਹੈ? ਕੁਆਡਰੀਸੈਪ ਮਸਲ ਨੂੰ ਸਟ੍ਰੈਚ ਕਰਾਂਗੇ, ਇਦਾਂ ਟੇਢੇ ਪੈ ਜਾਂਗੇ ਔਰ ਇੱਥੋਂ ਆਪਾਂ